ਸਤਿਗੁਰ
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਉਹ ਜੋ ਹਨੇਰੇ ਵਿੱਚ ਚਾਨਣ ਬਣੇ, ਜੋ ਕੈਦੀਆਂ ਲਈ ਆਜ਼ਾਦੀ ਦਾ ਦਰਵਾਜ਼ਾ ਖੋਲ੍ਹਣ ਵਾਲੇ ਬਣੇ। ਅੱਜ ਦਾ ਦਿਨ ਸਿਰਫ ਦੀਵੇ ਜਗਾਉਣ ਦਾ ਨਹੀਂ, ਇਹ ਦਿਨ ਹੈ ਅਸਲੀ ਰੋਸ਼ਨੀ, ਸੱਚ, ਦਇਆ ਤੇ ਨਿਆਂ ਦੀ ਜੋਤ ਜਗਾਉਣ ਦਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਿਆ ਦਿੱਤੀ ਕਿ ਚਾਨਣ ਸਿਰਫ ਘਰਾਂ ਵਿੱਚ ਨਹੀਂ, ਸਾਡੇ ਮਨਾਂ ਵਿੱਚ ਵੀ ਹੋਵੇ, ਜਿੱਥੇ ਭਰਾਵਾਂ ਲਈ ਮੋਹ, ਕੌਮ ਲਈ ਪ੍ਰੇਮ ਤੇ ਇਨਸਾਫ ਲਈ ਹਿੰਮਤ ਜਾਗੇ। ਉਹ ਬੰਦੀ ਛੋੜ ਸਨ ਜਿਨ੍ਹਾਂ ਨੇ ਸਿਰਫ ਆਪਣੇ ਲਈ ਨਹੀਂ, ਬਲਕਿ ਹੋਰਾਂ ਲਈ ਬੰਧਨਾਂ ਦੇ ਕਿਵਾੜ ਖੋਲ੍ਹੇ। Diwali ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸਲੀ ਚਾਨਣ ਉਹ ਹੈ ਜੋ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰੇ। ਜਦੋਂ ਅਸੀਂ ਕਿਸੇ ਦੁਖੀ ਦਾ ਸਾਥ ਦਿੰਦੇ ਹਾਂ, ਕਿਸੇ ਦੀ ਆਸ ਬਣਦੇ ਹਾਂ, ਉੱਥੇ ਹੀ ਬੰਦੀ ਛੋੜ ਦੀ ਰੂਹ ਜੀਵਤ ਹੋ ਜਾਂਦੀ ਹੈ। ਆਓ, ਅੱਜ ਦੇ ਪਵਿੱਤਰ ਦਿਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਾਡੇ ਅੰਦਰ ਦਾ ਚਾਨਣ ਕਦੇ ਮੰਦਾ ਨਾ ਪਵੇ, ਸਾਡੇ ਹੌਸਲੇ ਹਮੇਸ਼ਾ ਚਮਕਦੇ ਰਹਿਣ। ਸਭ ਨੂੰ ਬੰਦੀ ਛੋੜ ਦਿਵਸ ਦੀਆਂ ਅਤੇ Diwali ਦੀਆਂ ਲੱਖ ਲੱਖ ਵਧਾਈਆਂ। ਚਾਨਣਾ ਨਾਲ ਨਾਲ ਆਪਣੇ ਮਨਾਂ ਨੂੰ ਵੀ ਰੌਸ਼ਨ ਕਰੀਏ।
ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।